ਇਹ ਲੰਡਨ ਦੇ 3 ਉਹ ਗੁਰਦੁਆਰੇ ਨੇ ਜਿੱਥੇ 50 ਸਾਲ ਪਹਿਲਾਂ England ‘ਚ ਸਿੱਖਾਂ ਦੀ ਤਾਕਤ ਬਣੀ। ਪਰ ਹੈਰਾਨ ਦੀ ਗੱਲ, ਅੱਜ ਵੀ ਬਹੁਤ ਲੋਕ ਇਹਨਾਂ ਬਾਰੇ ਬਹੁਤ ਘੱਟ ਜਾਣਦੇ ਨੇ। ਵੀਡੀਓ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਅੰਤ 'ਚ ਅਸੀਂ ਇੱਕ ਐਸਾ ਸੀਨ ਦੇਖਾਂਗੇ ਜਿੱਥੇ ਬਿਨਾਂ ਬੋਲਿਆਂ ਹੀ ਸਿੱਖੀ ਦਾ ਸਭ ਤੋਂ ਵੱਡਾ ਲੈਸਨ ਮਿਲਦਾ ਹੈ। ਅੱਜ ਦੇ ਟੂਰ North London ਤੋਂ ਸਟਾਰਟ ਹੋਵੇਗਾ, ਫਿਰ ਅਸੀਂ ਵੈਸਟ ਲੰਡਨ ਆਵਾਂਗੇ, 3 ਸਟਾਪ ਤੇ 3 ਗੁਰੂ ਘਰ, ਤੇ ਨਾਲ ਹੀ ਸੇਵਾ, ਸੰਗਤ ਤੇ ਸਿਮਰਨ ਦੀ ਸ਼ਾਂਤੀ। ਜੇ ਤੁਸੀਂ UK 'ਚ ਰਹਿੰਦੇ ਹੋ ਜਾਂ ਵਰਲਡ ਦੇ ਕਿਸੇ ਹੋਰ ਕੋਨੇ ਵਿੱਚ ਬੈਠ ਕੇ ਲੰਡਨ ਦੇ ਗੁਰਦੁਆਰੇ ਦੀ ਕਹਾਣੀ ਜਾਣਨਾ ਚਾਹੁੰਦੇ ਹੋ, ਤਾਂ ਇਹ ਵੀਡੀਓ ਸਪੈਸ਼ਲ ਤੁਹਾਡੇ ਲਈ ਹੈ। ਮੈਂ ਹਾਂ Flow Peacefully With Singh. ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ Subscribe ਕਰਨਾ ਨਾ ਭੁੱਲਿਓ ਜੀ। ਚਲੋ, ਪਹਿਲਾ ਸਟਾਪ North London. ਹੁਣ ਅਸੀਂ ਆ ਗਏ ਹਾਂ ਜੀ North London, ਇੱਕ ਅਜਿਹੇ ਇਲਾਕੇ 'ਚ ਜਿੱਥੇ 50 ਤੋਂ 60 ਸਾਲ ਪਹਿਲਾਂ ਪੰਜਾਬੀ ਸਿੱਖ ਫੈਮਿਲੀ ਗਿਣਤੀ 'ਚ ਬਹੁਤ ਘੱਟ ਸਨ। ਇਹ ਹੈ ਗੁਰੂ ਨਾਨਕ ਦਰਬਾਰ, ਆਰਨਸ ਗਰੋਵ, North London. ਇੱਕ ਐਸਾ ਗੁਰਦੁਆਰਾ ਜੋ ਸਿਰਫ ਇਮਾਰਤ ਨਹੀਂ ਸੀ, ਇਹ ਸਿੱਖ ਪ੍ਰੈਜ਼ੈਂਸ ਦੀ ਪਹਿਲਾ ਨਿਸ਼ਾਨ ਸੀ। ਉਸ ਸਮੇਂ ਨਾ ਸੋਸ਼ਲ ਮੀਡੀਆ ਸੀ, ਨਾ ਵੱਡੀਆਂ ਸੰਗਤ ਸੀ, ਪਰ ਸੀ ਇੱਕ ਚੀਜ਼, ਗੁਰੂ ਤੇ ਭਰੋਸਾ। ਇੱਥੇ ਸੰਡੇ ਦੀਵਾਨ 'ਚ ਕੁਝ ਦਹਾਕੇ ਲੋਕ ਆਉਂਦੇ ਸਨ, ਪਰ ਉਹ ਦੀਵਾਨ ਬੱਚਿਆਂ ਨੂੰ ਗੁਰਮੁਖੀ ਸਿਖਾਉਂਦਾ ਸੀ, ਨੌਜਵਾਨ ਨੂੰ ਸੰਗਤ ਨਾਲ ਜੋੜਦਾ ਸੀ ਤੇ ਪਰਿਵਾਰ ਨੂੰ ਕਹਿੰਦਾ ਸੀ ਕਿ ਲੰਡਨ 'ਚ ਵੀ ਗੁਰੂ ਦਾ ਘਰ ਹੈ। ਅੱਜ ਇਹ ਗੁਰਦੁਆਰਾ North London ਦੇ ਸਿੱਖ ਲਾਈਫ ਦਾ ਸੈਂਟਰ ਹੈ, ਪਰ ਇਸ ਦੀਆਂ ਨੀਹਾਂ ਉਸ ਸਮੇਂ ਪਈਆਂ ਜਦੋਂ ਸਿੱਖ ਹੋਣਾ ਇੱਕ ਡੇਲੀ ਸਟਰਗਲ ਸੀ। ਇੱਥੋਂ ਹੀ North London 'ਚ ਸਿੱਖ ਆਇਡੈਂਟੀਟੀ ਹੌਲੀ-ਹੌਲੀ ਮਜ਼ਬੂਤ ਹੋਈ। ਆਓ ਆਪਾਂ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਇਹ ਜੋੜਾ ਘਰ ਹੈ ਜੀ, ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਆਪਾਂ ਇੱਥੇ ਸ਼ੂਜ਼ ਉਤਾਰ ਕੇ ਤੇ ਫਿਰ ਅੱਗੇ ਮਹਾਰਾਜ ਦੇ ਦਰਸ਼ਨ ਕਰਾਂਗੇ।
ਹੁਣ ਚੱਲਦੇ ਹਾਂ Southall, ਜਿਸ ਨੂੰ ਲੋਕ ਮਿੰਨੀ ਪੰਜਾਬ ਕਹਿੰਦੇ ਨੇ। ਪਰ 1960 ਤੇ 70 ਦੇ ਦਸ਼ਕ 'ਚ Southall ਵੀ ਅੱਜ ਵਰਗਾ ਨਹੀਂ ਸੀ। ਇਹ ਹੈ ਗੁਰੂ ਗ੍ਰੰਥ ਗੁਰਦੁਆਰਾ ਸਾਹਿਬ Southall, ਇੱਕ ਐਸਾ ਗੁਰਦੁਆਰਾ ਜੋ ਉਸ ਦੌਰ 'ਚ ਬਣਿਆ ਜਦੋਂ ਸਿੱਖ ਵਰਕਰਸ ਫੈਕਟਰੀਜ਼, ਬੱਸਿਸ, ਫਾਊਂਡਰੀਜ਼ 'ਚ ਕੰਮ ਕਰਦੇ ਸਨ। ਸਵੇਰੇ ਕੰਮ, ਸ਼ਾਮ ਨੂੰ ਸੰਗਤ, ਰਾਤ ਨੂੰ ਗੁਰਬਾਣੀ। ਇਹ ਗੁਰਦੁਆਰਾ ਉਹਨਾਂ ਦੀ ਇਮੋਸ਼ਨਲ ਲਾਈਫਲਾਈਨ ਸੀ। ਇੱਥੇ ਲੰਗਰ ਸਿਰਫ ਖਾਣਾ ਨਹੀਂ ਸੀ, ਇਹ ਰਿਸਪੈਕਟ ਸੀ। ਨਵਾਂ ਆਇਆ ਇਮੀਗ੍ਰੈਂਟ, ਸਟੂਡੈਂਟ, ਜੌਬਲੈਸ ਵਰਕਰ ਜਾਂ ਵੀਜ਼ਾ ਟੈਨਸ਼ਨ 'ਚ ਫਸਿਆ ਪਰਿਵਾਰ, ਸਭ ਨੂੰ ਇੱਕੋ ਪੰਗਤ, ਇੱਕ ਪਲੇਟ 'ਚ ਪ੍ਰਸ਼ਾਦਾ ਮਿਲਦਾ ਸੀ। ਇੱਥੇ ਸਿੱਖ ਆਇਡੈਂਟੀਟੀ ਸਿਰਫ ਬਚੀ ਨਹੀਂ, ਇੱਥੇ ਸਿੱਖ ਕੌਨਫੀਡੈਂਸ ਵਧਿਆ। ਅੱਜ Southall ਜੋ ਕੁਝ ਹੈ, ਉਸ ਦੀ ਜੜ੍ਹ ਇਹਨਾਂ ਗੁਰਦੁਆਰਿਆਂ ਵਿੱਚੋਂ ਹੀ ਪੈਦਾ ਹੋਈ ਹੈ। ਤੇ ਹੁਣ ਸਾਡਾ ਅਖੀਰੀ ਸਟਾਪ, ਗੁਰਦੁਆਰਾ ਰਾਮਗੜ੍ਹੀਆ ਸਭਾ Southall। ਇਹ ਗੁਰਦੁਆਰਾ ਸਿਰਫ ਸੰਗਤ ਦਾ ਕੇਂਦਰ ਨਹੀਂ, ਇਹ ਸੈਲਫ ਰਿਲਾਇੰਸ ਦੀ ਕਹਾਣੀ ਹੈ। 1960s ਤੇ 70s 'ਚ ਰਾਮਗੜ੍ਹੀਆ Sikhs construction, engineering, skilled trade, business 'ਚ ਸਨ। ਉਹਨਾਂ ਨੇ ਆਪਣੀ ਮਿਹਨਤ ਨਾਲ ਇਹ ਗੁਰਦੁਆਰਾ ਸਾਹਿਬ ਖੜ੍ਹਾ ਕੀਤਾ। ਇੱਥੇ ਗੁਰਬਾਣੀ ਦੇ ਨਾਲ ਨਾਲ ਸਕਿੱਲਸ, ਐਜੂਕੇਸ਼ਨ, ਡਿਸਿਪਲਿਨ ਅਗਲੀ ਜਨਰੇਸ਼ਨ ਤੱਕ ਪਹੁੰਚਾਇਆ ਗਿਆ। ਇਹ ਗੁਰਦੁਆਰਾ ਸਾਨੂੰ ਦੱਸਦਾ ਹੈ ਕਿ ਸਿੱਖੀ ਸਿਰਫ ਅਰਦਾਸ ਨਹੀਂ, ਜ਼ਿੰਮੇਵਾਰੀ ਵੀ ਹੈ। ਕਮਿਊਨਿਟੀ ਬਿਲਡ ਕਰਨਾ ਸਿਰਫ ਬੋਲ ਕੇ ਨਹੀਂ, ਮਿਹਨਤ ਨਾਲ ਹੁੰਦੀ ਹੈ।
ਅੱਜ ਅਸੀਂ ਤਿੰਨ ਗੁਰਦੁਆਰੇ ਵੇਖੇ: North London, ਜਿੱਥੇ ਸਿੱਖ ਪ੍ਰੈਜ਼ੈਂਸ ਨੇ ਜੜ੍ਹ ਫੜੀ, Southall, ਜਿੱਥੇ ਸਿੱਖ ਕੌਨਫੀਡੈਂਸ ਬਣਿਆ, ਰਾਮਗੜ੍ਹੀਆ, ਜਿੱਥੇ ਸੈਲਫ ਰਿਸਪੈਕਟ ਮਜ਼ਬੂਤ ਹੋਈ। ਇਹ ਗੁਰਦੁਆਰੇ ਸਿਰਫ ਪ੍ਰੇਅਰ ਪਲੇਸਿਸ ਨਹੀਂ, ਇਹ ਹਿਸਟਰੀ ਦੇ ਚੈਪਟਰਸ ਨੇ। ਜੇ ਇਹ ਗੁਰਦੁਆਰੇ ਨਾ ਹੁੰਦੇ ਤਾਂ ਸ਼ਾਇਦ England 'ਚ ਸਿੱਖ ਅੱਜ ਇੰਨੇ ਮਜ਼ਬੂਤ ਨਾ ਹੁੰਦੇ। ਅਖੀਰ 'ਚ ਇੱਕ ਗੱਲ ਯਾਦ ਰੱਖਿਓ, ਇਤਿਹਾਸ ਸਿਰਫ ਬੁੱਕਸ 'ਚ ਨਹੀਂ ਹੁੰਦਾ, ਇਹ ਸੰਗਤ, ਸੇਵਾ ਅਤੇ ਸਿਮਰਨ 'ਚ ਜਿਉਂਦਾ ਹੈ। ਜੇ ਇਹ ਵੀਡੀਓ ਤੁਹਾਨੂੰ ਆਪਣੀ ਰੂਟਸ ਯਾਦ ਕਰਵਾ ਗਈ, ਲਾਈਕ ਕਰੋ, ਸ਼ੇਅਰ ਕਰੋ, ਖਾਸ ਕਰਕੇ ਆਪਣੇ ਬੱਚਿਆਂ ਤੇ ਫੈਮਿਲੀ ਫਰੈਂਡਸ ਦੇ ਨਾਲ, ਤਾਂ ਕਿ ਉਹ ਵੀ ਇਹਨਾਂ ਗੁਰਦੁਆਰਿਆਂ ਦਾ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰਨ। ਕਮੈਂਟ 'ਚ ਦੱਸੋ ਤੁਸੀਂ ਕਿਹੜੇ ਗੁਰਦੁਆਰੇ 'ਚ ਜਾ ਚੁੱਕੇ ਹੋ। Flow Peacefully With Singh ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। UK Sikh History Series ਦੇ ਹੋਰ ਭਾਗਾਂ ਲਈ ਆਪਾਂ ਫਿਰ ਮਿਲਦੇ ਰਵਾਂਗੇ। ਜਿੱਦਾਂ ਤੁਹਾਨੂੰ ਦੱਸਿਆ, ਇਸ ਚੈਨਲ ਦੇ ਪਲੇਲਿਸਟ ਵਿੱਚ ਤੁਸੀਂ ਹੋਰ ਵੀ ਮੇਰੇ UK related ਮਹੱਤਵਪੂਰਨ ਵਲੌਗ ਵਾਚ ਕਰ ਸਕਦੇ ਹੋ ਤੇ ਇਸ UK ਵਿੱਚ ਸਿੱਖਾਂ ਦੇ 100 ਪਲੱਸ ਸਾਲ ਦਾ ਇਤਿਹਾਸ ਅਤੇ ਗੁਰਦੁਆਰਾ ਸੀਰੀਜ਼ ਦੀ ਲੜੀ ਨੂੰ ਅੱਗੇ ਜੋੜਦਿਆਂ ਹੋਇਆਂ ਆਪਾਂ ਨੈਕਸਟ Part 5 ਵਿੱਚ ਜਲਦ ਮਿਲਾਂਗੇ। ਉਨੀ ਚਿਰ ਲਈ ਰੱਬ ਰਾਖਾ ਜੀ, ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।